ਹਾਂਜੀ ਦੋਸਤੋ, ਮੈਂ ਹੂੰ ਮਲਕੀਤ ਹੰਸ, ਤੁਸੀਂ ਜੁੜ ਚੁੱਕੇ ਹੋ Fox News Punjab ਦੇ ਨਾਲ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਸੀਸੀਟੀਵੀ ਕੈਮਰੇ ਦੇ ਵਿੱਚ ਵੱਡੀ ਵਾਰਦਾਤ ਕੈਦ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਅੰਮ੍ਰਿਤਸਰ ਸ਼ਹਿਰ ਦੀਆਂ ਨੇ, ਜਿੱਥੇ ਕਿ ਸ਼ੇਰਾਂ ਵਾਲੇ ਗੇਟ ਦੇ ਨਜ਼ਦੀਕ ਪ੍ਰਿੰਟਿੰਗ ਪ੍ਰੈਸ ਦੀ ਦੁਕਾਨ ਤੇ ਚੋਰਾਂ ਵੱਲੋਂ ਜਿਹੜੀ ਆ ਚੋਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਹਨ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰਾਂ ਵੱਲੋਂ ਜਿਹੜੀ ਆ ਇੱਕ ਚੋਰੀ ਕੀਤੀ ਜਾ ਰਹੀ ਆ। ਸੋ ਤੁਹਾਨੂੰ ਦੱਸ ਦਈਏ ਫਿਰ ਤੋਂ ਕਿ ਇਹ ਘਟਨਾ ਜਿਹੜੀ ਆ ਅੰਮ੍ਰਿਤਸਰ ਸ਼ਹਿਰ ਗੇਟ ਸ਼ੇਰਾਂ ਵਾਲੇ ਗੇਟ ਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹੱਥ ਵਿੱਚ ਸੋਟਾ ਲੈ ਕੇ ਕੈਮਰੇ ਦੇ ਨਜ਼ਦੀਕ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕੈਮਰੇ ਦੇ ਨਜ਼ਦੀਕ ਜਾਣ ਦਾ ਰਾਜ ਇਹ ਹੈ ਕਿ ਕੈਮਰੇ ਨੂੰ ਜਿਹੜਾ ਵਾ ਕਿ ਦੂਸਰੀ ਸਾਈਡ ਵੱਲ ਘੁਮਾ ਕੇ ਕੀਤਾ ਜਾ ਰਿਹਾ ਹੈ, ਤਾਂ ਕਿ ਉਹਨਾਂ ਦੀ ਚੋਰੀ ਕਰਨ ਦਾ ਰਾਜ ਕਿਸੇ ਨੂੰ ਪਤਾ ਨਾ ਲੱਗ ਸਕੇ। ਔਰ ਦੇਖਿਆ ਜਾਏ ਕਿ ਦੁਕਾਨ ਦੇ ਅੰਦਰ ਵੜ ਕੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੋਪਟ ਨੂੰ ਚਾਬੀ ਲਾ ਕੇ ਚਾਲੂ ਕੀਤਾ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਜਿਹੜੀ ਆ ਕਿ ਦੁਕਾਨ ਦੀ ਫੋਲਾ ਫਲਾਈ ਬੜੀ ਹੀ ਰੀਝ ਨਾਲ ਕੀਤੀ ਗਈ ਹੈ। ਪੱਤਰਕਾਰ ਹਰਪਾਲ ਸਿੰਘ ਦੀ ਇੱਕ ਖਾਸ ਰਿਪੋਰਟ, Fox News Punjab. ਧੰਨਵਾਦ।
ਹਾਂਜੀ ਸਰ, ਬੀਤੀ ਰਾਤ ਇੱਥੇ ਆਪਣਾ ਸ਼ੇਰਾਂ ਵਾਲੇ ਗੇਟ ਦੇ ਨਜ਼ਦੀਕ ਇੱਕ ਚੋਰੀ ਹੋਈ ਹੈ ਪ੍ਰਿੰਟਿੰਗ ਪ੍ਰੈਸ।
ਹਾਂਜੀ, ਉੱਥੇ ਮੌਕੇ ਤੇ ਜਾ ਕੇ ਵੇਖਿਆ ਤੇ ਦੁਕਾਨ ਦੇ ਵਿੱਚ ਉਹਨਾਂ ਦੀ ਐਕਟਿਵਾ ਲੱਗੀ ਸੀ। ਰਾਤ ਉਹ ਲਾ ਕੇ ਕਿਤੇ ਗਏ ਸੀ ਤੇ ਚੋਰ ਨੇ ਆ ਕੇ ਤਾਲੇ ਤੋੜ ਕੇ ਉਹਨਾਂ ਦੀ ਐਕਟਿਵਾ ਜਿਹੜੀ ਆ ਚੋਰੀ ਕਰਕੇ ਲੈ ਗਿਆ। ਤੇ ਹੁਣ ਅਸੀਂ ਆਪਣੀ ਟੀਮ ਜਿਹੜੀ ਲਾਈ ਆ, ਉਹ ਕੈਮਰੇ ਵਗੈਰਾ ਵੇਖ ਰਹੀ ਆ ਤੇ ਜੋ ਵੀ ਆ ਅਗਲੀ ਕਾਰਵਾਈ ਆ, ਜੋ ਵੀ ਚੋਰ ਨੂੰ ਫੜ ਕੇ ਤੇ ਫਿਰ ਤੁਹਾਡੇ ਅਮਲ 'ਚ ਲਿਆਂਦੀ ਜਾਊਗੀ। ਸੀਨੀਅਰ ਅਫਸਰਾਂ ਦੇ ਹੁਕਮ 'ਚ ਲਿਆਂਦਾ ਗਿਆ, ਦੱਸਿਆ ਗਿਆ ਵਾ ਵੀ ਇਹਨਾਂ ਦੀ ਰਾਤ ਜਿਹੜੀ ਆ ਉਹ ਚੋਰੀ ਹੋਈ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਨਾਂ ਦਾ?
ਨੁਕਸਾਨ ਇੱਕ ਤੇ ਐਕਟਿਵਾ ਹੀ ਆ ਗਈ ਜੀ, ਤੇ ਇੱਕ ਉਹ ਕਹਿੰਦੇ ਕੋਈ ਬਾਬੇ ਦੇ ਗੱਲੇ ਦੇ ਵਿੱਚ ਪੈਸੇ ਹੋਣਗੇ ਕੋਈ ਥੋੜੇ ਬਾਲੇ ਜਿਹੜੇ ਮੱਥਾ ਟੇਕਦੇ ਆ ਬਾਬੇ ਨੂੰ, ਕੋਈ ਹੋਊਗਾ 1000 2000 ਰੁਪਇਆ ਹੋ ਗਿਆ।
ਹਾਂਜੀ, ਮੌਕੇ ਤੇ ਅਸੀਂ ਜਾ ਕੇ ਜਿਹੜਾ ਉਹ ਤੇ ਵੇਖਿਆ ਵਾ।
ਇੱਕ ਮੋਬਾਈਲ ਵੀ ਕਹਿੰਦੇ ਆ ਜੀ ਲੈ ਗਏ?
ਨਹੀਂ, ਮੋਬਾਈਲ ਬਾਰੇ ਨਹੀਂ ਮੈਨੂੰ ਕੁਛ ਦੱਸਿਆ ਉਹਨਾਂ ਨੇ, ਬਾਕੀ ਉਹ ਵੀ ਆਪਾਂ ਕਰ ਲੈਂਦੇ ਉਹਨਾਂ ਕੋਲ।
ਸੀਸੀਟੀਵੀ ਤੇ ਕੁਝ ਪਛਾਣ ਆਈ ਜੀ ਬੰਦੇ ਦੀ?
ਸੀਸੀਟੀਵੀ ਵੇਖ ਰਹੇ ਆ ਜੀ, ਸਾਡੀ ਟੀਮ ਲੱਗੀ ਆ, ਵੇਖ ਰਹੀ ਆ, ਜਲਦ ਤੋਂ ਜਲਦ ਜਿਹੜਾ ਉਹ ਫੜ ਲਾਂਗੇ ਚੋਰ ਨੂੰ।
ਹਾਂਜੀ ਭਾਜੀ, ਕੀ ਨਾਮ ਜੇ ਤੇ ਜਿਹੜੀ ਰਾਤ ਵਾਰਦਾਤ ਵਾਪਰੀ ਹੈ, ਤੁਹਾਡੇ ਚੋਰੀ ਹੋਈ ਆ, ਉਸ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਨਵਦੀਪ ਸਿੰਘ ਹੈ। ਨਵੀਂ ਫਲੈਕਸ ਪ੍ਰਿੰਟਿੰਗ ਦੇ ਨਾਂ ਤੇ ਸ਼ਾਪ ਹੈ ਸ਼ੇਰਾਂ ਵਾਲੇ ਗੇਟ, ਸ਼ਾਈਨ ਇੰਟਰਪ੍ਰਾਈਜ਼ ਦੇ। ਇੱਧਰੋਂ ਰਾਤੀ ਚੱਬਲ ਮਾਰ ਕੇ ਦਰਵਾਜ਼ਾ ਸ਼ਟਰ ਚੁੱਕਿਆ ਗਿਆ। ਸ਼ਟਰ ਚੁੱਕ ਕੇ ਚੋਰ ਇੱਕ ਐਕਟਿਵਾ, ਇੱਕ ਬਾਬਾ ਦੀਪ ਸਿੰਘ ਜੀ ਦੇ ਬਾਬਾ ਜੀ ਦਾ ਗੱਲਾ ਲਾਇਆ ਆਪਾਂ ਸ਼ਹੀਦਾਂ ਸਾਹਿਬ ਦਾ, ਉਹ ਗੱਲੇ 'ਚੋਂ ਕੈਸ਼ ਉਹ ਗੱਲਾ ਨਾਲ ਚੁੱਕ ਕੇ ਲੈ ਗਿਆ, ਪੂਰੇ ਦਾ ਪੂਰਾ ਬਾਕਸ ਹੀ, ਤੇ ਇੱਕ ਮੋਬਾਈਲ ਫੋਨ, ਇਹ ਸਮਾਨ ਚੁੱਕ ਕੇ ਤੇ ਲੈ ਗਿਆ। LCD ਪੁੱਟਣ ਦੀ ਕੋਸ਼ਿਸ਼ ਕੀਤੀ, LCD ਪਰ ਪੁੱਟੀ ਨਹੀਂ ਗਈ।
ਇਹ ਸਾਰੀ ਘਟਨਾ ਜਿਹੜੀ ਸੀਸੀਟੀਵੀ ਵਿੱਚ ਕੈਦ ਹੋਈ ਹੈ ਜੀ?
ਸੀਸੀਟੀਵੀ ਸਾਰੀ ਘਟਨਾ ਕੈਦ ਹੋਈ ਆ। ਇੱਕ ਘੰਟੇ ਦੀ ਰਿਕਾਰਡਿੰਗ ਹੋਈ, ਸਵੇਰੇ ਹੀ ਜਿਹੜੀ 9:30 ਵਜੇ ਚੈੱਕ ਕੀਤੀ।
ਨਹੀਂ, ਨਾਲੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਸੀਸੀਟੀਵੀ ਕੈਮਰਾ ਉਹਨੇ ਤੋੜਨ ਦੀ ਕੋਸ਼ਿਸ਼ ਕੀਤੀ।
ਕੈਮਰਾ ਪਹਿਲਾਂ ਬਾਹਰ ਆਊਟਸਾਈਡ ਕੈਮਰਾ, ਜਿਹੜਾ ਆਊਟਸਾਈਡ ਕੈਮਰਾ ਉਹਨੇ ਪਹਿਲਾਂ ਤੋੜਤਾ, ਅੰਦਰ ਉਹਨੂੰ ਪਤਾ ਨਹੀਂ ਅੰਦਰ ਕੈਮਰੇ ਲੱਗੇ, ਉਹ ਤੋੜੇ ਨਹੀਂ ਗਏ ਉਹਦੇ ਕੋਲ। ਤੇ ਅੰਦਰਲੇ ਕੈਮਰੇ 'ਚ ਸਾਰੀ ਰਿਕਾਰਡਿੰਗ ਆ ਗਈ, ਜਿਸ ਤਰ੍ਹਾਂ ਉਹਨੇ ਚੋਰੀ ਕੀਤੀ, ਕਿਸ ਤਰ੍ਹਾਂ ਨਹੀਂ ਚੋਰੀ ਕੀਤੀ।
ਤੇ ਇਸ ਬਾਬਤ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਹੈ ਜੀ?
ਪੁਲਿਸ ਨੂੰ ਕੰਪਲੇਂਟ ਕੀਤੀ ਸਵੇਰੇ। ਸਵੇਰੇ ਕੰਪਲੇਂਟ ਦੇ ਕੇ ਉਹਨਾਂ ਨੇ ਦਰਖਾਸਤ ਲਿਖ ਲਈ ਹੈ ਤੇ ASI ਸਾਹਿਬ ਆਏ, ਮੌਕਾ ਵੇਖ ਕੇ ਚਲੇ ਗਏ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਹੌਸਲਾ ਮਿਲਿਆ ਕਿ ਤੁਹਾਡੇ ਲੱਭ ਦਾਂਗੇ ਐਕਟਿਵਾ, ਕਹਿੰਦੇ ਲੱਭ ਦਾਂਗੇ ਆਪਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ 1.5-2 ਲੱਖ ਦਾ ਨੁਕਸਾਨ ਹੋ ਗਿਆ।
ਹਾਂਜੀ ਭਾਜੀ, ਕੱਲ ਬੀਤੀ ਰਾਤ ਕੀ ਘਟਨਾ ਵਾਪਰੀ ਹੈ ਤੇ ਕਿੰਨਾ ਕੁ ਆਪਣਾ ਨੁਕਸਾਨ ਹੋ ਗਿਆ? ਕਿਹੜੀ ਜਗ੍ਹਾ ਤੇ ਦੁਕਾਨ ਆ ਤੇ ਕੀ ਨਾਮ ਆ?
ਭਾਜੀ, ਸਾਡੀ ਦੁਕਾਨ ਸ਼ੇਰਾਂ ਵਾਲੇ ਗੇਟ ਮੇਨ ਰੋਡ ਤੇ ਟੂ ਸਾਈਡ ਓਪਨ ਦੁਕਾਨ ਹੈ। ਸ਼ਾਈਨ ਐਂਟਰਪ੍ਰਾਈਜ਼ ਸਾਡਾ ਨਾਮ ਹੈ। ਸੋ ਅੱਜ ਸਵੇਰੇ ਜਦੋਂ ਅਸੀਂ ਸਵੇਰੇ 9:30 ਵਜੇ ਆਪਣੇ ਸੀਸੀਟੀਵੀ ਕੈਮਰੇ ਮੋਬਾਈਲ ਤੇ ਖੋਲ੍ਹੇ ਆ, ਤਾਂ ਅਸੀਂ ਵੇਖਿਆ ਕਿ ਜਿਹੜੀ ਐਕਟਿਵਾ ਅਸੀਂ ਰਾਤ ਨੂੰ ਅੰਦਰ ਲਾ ਕੇ ਜਾਂਦੇ ਆ, ਉਹ ਐਕਟਿਵਾ ਨਹੀਂ ਹੈ, ਮੌਜੂਦ ਨਹੀਂ ਹੈ। ਉਸੇ ਵੇਲੇ ਅਸੀਂ ਦੁਕਾਨ ਤੇ ਪਹੁੰਚੇ ਆ, ਆ ਕੇ ਵੇਖਿਆ ਤੇ ਪਿਛਲੀ ਸਾਈਡ ਤੋਂ ਸ਼ਟਰ ਦਾ ਤਾਲਾ ਟੁੱਟਾ ਹੋਇਆ ਤੇ ਇੰਜ ਮਹਿਸੂਸ ਹੋ ਰਿਹਾ ਜਿਸ ਤਰ੍ਹਾਂ ਝੱਬਲ ਮਾਰ ਕੇ ਕਿਸੇ ਨੇ ਸ਼ਟਰ ਤੋੜ ਕੇ ਤੇ ਬੰਦਾ ਐਂਟਰ ਕੀਤਾ। ਤੇ ਸੀਸੀਟੀਵੀ ਦੇ ਮੁਤਾਬਕ ਉਹ ਬੰਦਾ 1 ਘੰਟਾ ਘੱਟੋ ਘੱਟ ਅੰਦਰ ਰਿਹਾ ਦੁਕਾਨ ਦੇ। 1 ਘੰਟਾ ਅੰਦਰ ਰਹਿਣ ਤੋਂ ਬਾਅਦ ਉਹਨੇ ਇੱਕ ਇੱਕ ਸਾਡੇ ਕਾਊਂਟਰ ਦੀ ਤਲਾਸ਼ੀ ਲਈ ਹੈ, ਕਾਗਜ਼ ਪੱਤਰ ਸਾਰੇ ਬਾਹਰ ਖਿਲਾਰ ਗਿਆ, ਵਿੱਚ ਥੋੜਾ ਮਾਮੂਲੀ ਜਿਹਾ ਕੈਸ਼ ਸੀ ਉਹ ਵੀ ਲੈ ਗਿਆ। ਤੇ ਇੱਕ ਇੱਥੇ ਬਾਬਾ ਜੀ ਦਾ ਗੱਲਾ ਸੀ ਲਾਇਆ ਜਿਹਦੇ ਵਿੱਚ ਅਸੀਂ ਡੋਨੇਸ਼ਨ ਪਾਉਂਦੇ ਆ, ਕੋਈ ਜ਼ਰੂਰਤਮੰਦ ਦੀ ਹੈਲਪ ਹੋ ਸਕੇ, ਉਹ ਗੱਲਾ ਵੀ ਚੁੱਕ ਕੇ ਲੈ ਗਿਆ। ਫਿਰ ਉਹਨੇ LCD ਪੁੱਟਣ ਦੀ ਕੋਸ਼ਿਸ਼ ਕੀਤੀ ਆ, LCD ਉਹਦੇ ਕੋਲ ਨਹੀਂ ਖੁੱਲੀ। ਉਸ ਤੋਂ ਬਾਅਦ ਉਹ ਐਕਟਿਵਾ ਲੈ ਕੇ ਸ਼ਰੇਆਮ ਬਾਹਰ ਨਿਕਲ ਕੇ ਸ਼ਟਰ ਖੋਲ ਕੇ, ਪਹਿਲਾਂ ਸ਼ਟਰ ਬੰਦ ਕੀਤਾ ਉਹਨੇ, ਫਿਰ ਸਾਰੀ ਵਾਰਦਾਤ ਕਰਕੇ ਸ਼ਟਰ ਚੁੱਕਿਆ, ਸ਼ਟਰ ਚੁੱਕ ਕੇ ਐਕਟਿਵਾ ਬਾਹਰ ਕੱਢ ਕੇ ਫਿਰ ਸ਼ਟਰ ਡਾਊਨ ਕਰਕੇ ਤੇ ਨਿਕਲ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਉਹ?
ਸਾਡੀ ਇੱਕ ਤੇ ਐਕਟਿਵਾ ਗਈ ਜੇ ਤੇ ਇੱਕ ਮੋਬਾਈਲ ਗਿਆ ਜੇ, ਇੱਕ ਬਾਬਾ ਜੀ ਦਾ ਗੱਲਾ ਗਿਆ, ਉਹ 'ਚ 5-7 ਹਜ਼ਾਰ ਰੁਪਏ ਹੋਏਗਾ ਜਿੰਨਾ।
ਸਾਰਾ ਲੱਖ 1.5 ਲੱਖ ਰੁਪਏ ਤੋਂ ਤਾਂ ਉੱਪਰ ਹੀ।
ਸਾਡਾ ਡਬਲ ਨੁਕਸਾਨ ਹੋ ਗਿਆ। ਇੱਕ ਤੇ ਗਈ ਲੱਖ ਦੀ ਐਕਟਿਵਾ ਗਈ ਤੇ ਹੁਣ ਫਿਰ ਲੈਣੀ ਪੈਣੀ ਹੈ। ਸਾਡਾ 2 ਲੱਖ ਦਾ ਨੁਕਸਾਨ ਹੋ ਗਿਆ। ਉਹਨੇ ਪਤਾ ਨਹੀਂ 2000 ਚ ਵੇਚਣੀ ਆ, 5000 ਚ ਵੇਚਣੀ ਆ, ਨਸ਼ਾ ਕਰਨਾ ਕੀ ਕਰਨਾ, ਇਹ ਸਭ ਨਸ਼ੇ ਦਾ ਹੀ ਭੇਂਟ ਚੜ ਗਿਆ ਸਭ ਕੁਛ।